D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਦਿੱਲੀ ਦੀ ਰਾਊ ਐਵਨਿਊ ਅਦਾਲਤ ਨੇ ਅੱਜ 1984 ਦੇ ਸਿੱਖ ਵਿਰੋਧੀ ਦੰਗਿਆਂ ਦੇ ਮਾਮਲੇ ਦੇ ਵਿੱਚ sajjan kumar ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਉਸ ਨੂੰ 1 ਨਵੰਬਰ 1984 ਨੂੰ ਸਰਸਵਤੀ ਵਿਹਾਰ ਇਲਾਕੇ ਵਿੱਚ ਪਿਤਾ ਪੁੱਤਰ ਦੀ ਹੱਤਿਆ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ। ਸਾਬਕਾ ਕਾਂਗਰਸੀ ਸੰਸਦ ਮੈਂਬਰ sajjan kumar ਨੂੰ 12 ਫਰਵਰੀ ਨੂੰ ਦੰਗੇ, ਗੈਰ ਕਾਨੂੰਨੀ ਇਕੱਠ ਅਤੇ ਕਤਲ ਆਦਿ ਨਾਲ ਸੰਬੰਧਿਤ ਧਾਰਾਵਾਂ ਤਹਿਤ ਦੋਸ਼ੀ ਠਹਿਰਾਇਆ ਗਿਆ ਸੀ। ਤੁਹਾਨੂੰ ਦੱਸ ਦੇ ਕਿ sajjan kumar ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤੇ ਵਧੇਰੇ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਦੀ ਗੱਲਬਾਤ ਹੋਈ ਹੈ ਦਿੱਲੀ ਦੇ ਸਾਡੇ ਪੱਤਰਕਾਰ ਦਵਿੰਦਰ ਸਿੰਘ ਦੇ ਨਾਲ, ਤੁਹਾਨੂੰ ਵੀ ਸੁਣਾਉਂਦੇ ਹਾਂ।
ਦਵਿੰਦਰ ਜੀ, ਅੱਜ sajjan kumar ਨੂੰ ਉਮਰ ਕੈਦ ਸੁਣਾ ਦਿੱਤੀ ਗਈ ਹੈ। ਲੰਮੇ ਸਮੇਂ ਤੋਂ ਇਸ ਸਜ਼ਾ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਪੀੜਤ ਧਿਰ ਵੀ ਕਾਫੀ ਚਾਰੋਜੋਈਆਂ ਕਰਦੀ ਹੋਈ ਨਜ਼ਰ ਆ ਰਹੀ ਸੀਗੀ। ਕੀ ਹੈ ਪੂਰਾ ਮਾਮਲਾ ਤੇ ਕਿਸ ਤਰ੍ਹਾਂ ਦੇ ਨਾਲ ਹੁਣ ਅੱਗੇ ਜਿਹੜੀ ਕਾਰਵਾਈ ਹੋਵੇਗੀ?
ਜੀ ਬਿਲਕੁਲ, ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਕਿ sajjan kumar ਪਿਛਲੇ ਲੰਬੇ ਸਮੇਂ ਤੋਂ ਜੇਲ੍ਹ 'ਚ ਬੰਦ ਨੇ ਤੇ 2018 ਤਕਰੀਬਨ ਉਹ ਜੇਲ੍ਹ ਦੇ ਵਿੱਚ ਸਜ਼ਾ ਸੁਣਾਈ ਗਈ ਸੀ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਸੀਗਾ।
ਜੀ।
ਤੇ ਹਾਲਾਂਕਿ ਅੱਜ ਲੋਕਾਂ ਨੂੰ ਉਮੀਦ ਜਤਾਈ ਜਾ ਰਹੀ ਸੀ ਔਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਪੂਰੀ ਵਾਹ ਲਾ ਰਹੀ ਸੀ ਕਿ sajjan kumar ਨੂੰ ਇਸ ਵਕਤ ਹੁਣ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ 12 ਫਰਵਰੀ ਨੂੰ ਹੀ ਜਿਹੜਾ ਹੈ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀਗਾ ਦਿੱਲੀ ਦੀ ਰਾਊਜ਼ ਐਵਨਿਊ ਤੇ। ਇਹ ਰਾਊਜ਼ ਐਵਨਿਊ ਕੋਰਟ ਖਾਸ ਇਹ ਵੀ ਹੈ ਕਿਉਂਕਿ ਇੱਥੇ ਸਿਰਫ ਮੁੱਖ ਮੰਤਰੀ, ਐਮਪੀ, ਐਮਐਲਏ ਤੇ ਵਕੀਲਾਂ ਦੇ ਖਿਲਾਫ ਜਿਹੜੇ ਆ ਉਹ ਕੇਸ ਇੱਥੇ ਸੁਣੇ ਜਾਂਦੇ ਨੇ ਤੇ ਇਹ ਸਪੈਸ਼ਲ ਕੋਰਟ ਹੈ।
ਜੀ ਜੀ
ਤੇ ਇਸ ਦੇ ਬਾਵਜੂਦ ਕਾਫੀ ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ sajjan kumar ਜਿਹੜਾ ਹੈ ਉਹਨੇ ਮੋਬ ਨੂੰ ਲੀਡ ਕੀਤਾ ਸੀ। ਦਰਅਸਲ ਇਹ ਮਾਮਲਾ ਪੱਛਮੀ ਦਿੱਲੀ ਦਾ ਹੈ, ਜਿੱਥੇ ਇੱਕ ਪਿਓ ਪੁੱਤਰ ਜਦੋਂ ਉਹ 84 ਦਾ ਦੁਖਾਂਤ ਵਾਪਰਿਆ ਸੀ, ਉਦੋਂ ਪਿਓ ਪੁੱਤਰ ਜਿਹੜੇ ਸੀਗੇ ਉਹਨਾਂ ਨੂੰ ਜਿੰਦਾ ਜਲਾ ਦਿੱਤਾ ਗਿਆ ਸੀ ਭੀੜ ਨੇ।
ਜੀ
ਔਰ ਉਸ ਭੀੜ ਦਾ ਜਿਹੜਾ ਮੋਬ ਨੂੰ ਜੋ ਲੀਡ ਕਰ ਰਿਹਾ ਸੀ ਉਹ ਮੁੱਖ ਦੋਸ਼ੀ ਜਿਹੜਾ ਉਹ sajjan kumar ਸੀ। ਹਾਲਾਂਕਿ ਸਬੂਤਾਂ ਦੇ ਕਾਫੀ ਉਸ ਟਾਈਮ ਸਬੂਤ ਵੀ ਦਿਖਾਏ ਗਏ, ਲੇਕਿਨ ਜਿਹੜੇ ਰਿਕਾਰਡਿੰਗ ਮਿਲੀਆਂ ਸੀਗੀਆਂ ਤੇ ਵੀਡੀਓ ਕਲਿੱਪ ਮਿਲੇ ਸੀ ਜਾਂ ਕੁਝ ਗਵਾਹੀਆਂ ਦੇ ਆਧਾਰ ਦੇ ਉੱਤੇ ਰਾਊਜ਼ ਐਵਨਿਊ ਕੋਰਟ ਨੇ ਦੋਸ਼ ਤੈਅ ਕਰ ਦਿੱਤੇ ਸੀ ਕਿ 12 ਫਰਵਰੀ ਨੂੰ ਸਜ਼ਾ ਸੁਣਾਉਣੀ ਸੀਗੀ। ਲੇਕਿਨ ਕੋਰਟ ਦੇ ਵਿੱਚ ਸਟ੍ਰਾਈਕ ਹੋਣ ਕਰਕੇ ਤੇ ਇੱਕ ਦੋ ਵਾਰ ਜੱਜ ਦੀ ਛੁੱਟੀ ਨਾ ਹੋਣ ਕਰਕੇ, ਜਿਹੜੀ ਛੁੱਟੀ ਹੋਣ ਕਰਕੇ ਜਿਹੜਾ ਹੈ ਫੈਸਲਾ ਨਹੀਂ ਆ ਪਾਇਆ।
ਜੀ
ਚਲੋ ਅੱਜ ਹੁਣ ਕੁਝ ਦਿਨ ਪਹਿਲੇ ਜਿਹੜਾ ਫੈਸਲਾ ਸੁਣਾਇਆ ਗਿਆ, ਉਮਰ ਕੈਦ ਦੀ ਸਜ਼ਾ ਜਿਹੜੀ ਹੈ ਤਾਂ ਉਮਰ ਜਿਹੜੀ ਹੈ ਉਹ ਜੇਲ੍ਹ 'ਚ sajjan kumar ਨੂੰ ਹੋਣਾ ਪਏਗਾ। ਇਹ ਸਭ ਦੀ ਸਿੱਖ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ, ਕਿਉਂਕਿ ਖੁਸ਼ੀ ਇਹ ਸੀ ਕਿ ਚਲੋ ਲਗਭਗ 3 ਦਹਾਕੇ 4 ਦਹਾਕਿਆਂ ਬਾਅਦ ਜਿਹੜਾ ਸਜ਼ਾ ਇਹਨਾਂ ਨੂੰ ਮਿਲੀ ਹੈ, ਪਰ ਉਮਰ ਕੈਦ ਤੋਂ ਹਾਲਾਂਕਿ ਲੋਕ ਜਿਹੜੇ ਨਾਖੁਸ਼ ਦਿਖਾਈ ਜਾਂਦੇ, ਕਿਉਂਕਿ ਇਹੀ ਮੰਗ ਹੈ ਕਿ ਇੱਕ ਕਤਲ ਦੇ ਦੋਸ਼ੀ ਨੂੰ ਜੇਕਰ ਫਾਂਸੀ ਹੋ ਸਕਦੀ, ਸਿਰਫ ਇੱਕ ਸਿੱਖ ਨੂੰ ਮਾਰਨ ਤੇ।
ਜੀ ਜੀ
ਇਹ ਮਾਮਲਾ ਦਿੱਲੀ ਦੇ ਉੱਤਰੀ ਦਿੱਲੀ ਦਾ ਹੈਗਾ, ਜਿੱਥੇ ਇੱਕ ਸਿੱਖ ਨੂੰ ਮਾਰਨ ਤੇ ਉਸ ਵਿਅਕਤੀ ਨੂੰ ਜਿਹੜਾ ਹੈ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ ਕੋਰਟ ਵੱਲੋਂ। ਤੇ sajjan kumar ਨੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦੇ ਕਤਲ ਕਰਵਾਏ ਨੇ ਦਿੱਲੀ ਦੇ ਵਿੱਚ 1984 ਦੇ ਵਿੱਚ, ਇਸ ਨੂੰ ਵੀ ਜਿਹੜੀ ਹੈ ਮੌਤ ਦੀ ਸਜ਼ਾ ਹੋਣੀ ਚਾਹੀਦੀ ਸੀ।
ਜੀ ਜੀ।
ਮਿਹਰਬਾਨੀ ਦਵਿੰਦਰ ਜੀ, ਸਾਰੀ ਜਾਣਕਾਰੀ ਦੇਣ ਵਾਸਤੇ।
ਸੋ ਦਿੱਲੀ ਦੇ ਵਿੱਚ ਜਿਨ੍ਹਾਂ ਦੇ ਉੱਤੇ ਉਹ ਘਟਨਾ ਵਾਪਰੀ ਸੀ, ਜਿਨ੍ਹਾਂ ਦੇ ਉੱਤੇ 84 ਵਾਪਰੀ ਸੀ, ਉਹਨਾਂ ਦੇ ਮਨ ਦੇ ਵਿੱਚ ਲਗਾਤਾਰ ਬਹੁਤ ਜ਼ਿਆਦਾ ਰੋਸ ਸੀ। ਕਿਤੇ ਨਾ ਕਿਤੇ ਉਹਨਾਂ ਦੇ ਜ਼ਖਮਾਂ ਦੇ ਉੱਤੇ ਥੋੜਾ ਬਹੁਤਾ ਮੱਲਮ ਲਾਉਣ ਦੀ ਗੱਲ ਹੋਵੇਗੀ। ਤੁਹਾਨੂੰ ਦੱਸ ਦਈਏ ਕਿ sajjan kumar ਨੂੰ ਲੈ ਕੇ ਲਗਾਤਾਰ ਤਰੀਕਾਂ ਪੈ ਰਹੀਆਂ ਸੀ ਤੇ ਹੁਣ ਇੱਕ ਵੱਡੀ ਰਾਹਤ 1984 ਦੇ ਸਿੱਖ ਦੰਗੇ ਪੀੜਤਾਂ ਨੂੰ ਲੈ ਕੇ ਹੋਈ ਆ। ਹੁਣ ਵੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਜਿਹੜੇ ਪੀੜਤ ਨੇ ਉਹ ਕੀ ਕਹਿਣਗੇ, ਕਿ ਉਹਨਾਂ ਨੂੰ ਇੱਕ ਵੱਡੀ ਰਾਹਤ ਹੋਏਗੀ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।